Gurdaspur ਤੇ Gurdaspur 'ਚ ਜੇਲ ਰੋਡ ਤੇ ਜ਼ਬਰਦਸਤ ਬਵਾਲ ਦੇਖਣ ਨੂੰ ਮਿਲਿਆ। ਦਰਅਸਲ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਲੋਕਾਂ ਨੇ ਹੰਗਾਮਾ ਕੀਤਾ। ਸੈਂਟਰ ਦੇ ਮਾਲਕ ਤੇ ਠੱਗੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਵਿਦੇਸ਼ ਭੇਜਣ ਦੇ ਨਾਂ ਤੇ ਨੌਜਵਾਨਾਂ ਦੇ ਨਾਲ ਠੱਗੀ ਕੀਤੀ ਗਈ ਹੈ। ਆਪਣੇ ਸੈਂਟਰ ਨੂੰ ਤਾਲਾ ਮਾਰ ਕੇ ਇਹ ਜੋ ਮਾਲਕ ਹੈ ਫਰਾਰ ਹੋ ਗਿਆ ਹੈ। ਪੁਲਿਸ ਨੇ ਸ਼ਿਕਾਇਤ ਮਿਲਣ ਤੇ ਕਾਰਵਾਈ ਦੀ ਗੱਲ ਆਖੀ ਹੈ।
ਸਾਡੇ ਤਾਂ ਖੁਦ ਦੇ ਡਾਕੂਮੈਂਟ ਉਹਦੇ ਕੋਲ ਹੈ। ਅਸੀਂ ਤਾਂ ਖੁਦ ਬੜੇ ਪਰੇਸ਼ਾਨ ਬੈਠੇ ਹੋਏ ਆ। ਮੇਰੀ ਮਾਰਕਸ਼ੀਟ ਉਹਦੇ ਕੋਲ ਪਈ ਹੈ, ਡਾਕੂਮੈਂਟ ਉਹਦੇ ਕੋਲ ਪਏ ਆ, ਪੈਸੇ ਮੇਰੇ ਉਹਦੇ ਕੋਲ ਪਏ ਆ। ਮੈਂ ਖੁਦ ਉਹਨੂੰ 70,000 ਰੁਪਏ ਦਿੱਤਾ ਹੋਇਆ ਆ ਆਪਣੀ ਫਾਈਲ ਲਾਉਣ ਵਾਸਤੇ।
ਤੇ ਮੈਡਮ, ਉਹ ਤਾਂ ਤੁਸੀਂ ਦਿੱਤੇ ਆ, ਪਰ ਸਾਰੇ ਡਾਕੂਮੈਂਟ ਕਿੱਥੇ ਪਏ ਨੇ ਹੁਣ?
ਡਾਕੂਮੈਂਟ ਤੁਹਾਡੇ ਕੋਲ ਹੈ।
ਤੇ ਮੈਡਮ, ਉਹਨਾਂ ਦਾ ਕੋਈ ਤੁਹਾਨੂੰ ਅਤਾ ਪਤਾ, ਉਹਨਾਂ ਦਾ ਕੋਈ ਫੋਨ ਨੰਬਰ, ਕਨੈਕਟ ਨੰਬਰ ਹੋਏਗਾ ਤੁਹਾਡੇ ਕੋਲ?
ਨਹੀਂ, ਉਹ ਵੀ। ਹੈਲੋ ਸਰ, ਅਤਾ ਪਤਾ ਉਹੀ ਤਾਂ ਕੁਛ ਨਹੀਂ ਹੈਗਾ।
ਤੁਹਾਡੇ ਕੋਲ ਕਨੈਕਟ ਨੰਬਰ ਹੋਏਗਾ।
ਫੋਨ ਦੋ ਦਿਨਾਂ ਤੋਂ ਉਹਨਾਂ ਨੇ ਬੰਦ ਕੀਤੇ। ਸਾਡੇ ਕੋਲ ਹੀ ਨੰਬਰ ਜਿਹਨਾਂ ਨਾਲ ਤੁਹਾਡੇ ਗੱਲ ਕਰਨੀ, 89 ਵਾਲਾ, ਇੱਕ 39 ਵਾਲਾ ਲਾਸਟ ਹੀ ਜਿਹਦੇ ਤੇ।
ਅੱਛਾ ਜੀ।
ਹਾਂਜੀ, ਉਹ ਵੀ ਕੋਲ ਕਰ ਕਰ ਅਸੀਂ ਪਰੇਸ਼ਾਨ ਹੋਏ ਪਏ ਆ।
ਨਾਲ ਆਵਾਂਗੇ ਤੁਸੀਂ ਵੀ।
ਸਾਡੇ ਖੁਦ ਦੀ ਮਾਰਕਸ਼ੀਟਾਂ ਉਹਦੇ ਕੋਲ ਪਈਆਂ ਵਾ। ਅਸੀਂ ਤਾਂ ਖੁਦ ਇੰਨੇ ਦੁਖੀ ਹੋਏ ਪਏ ਆ। ਸਾਡੇ ਧਮਕੀਆਂ ਧਮਕੀਆਂ ਆਈ ਜਾਣ ਘਰ, ਕਲਾਇੰਟ ਸਾਡੇ ਘਰ ਧਮਕੀਆਂ ਦੇਈ ਜਾਣ ਡੇ ਫੈਮਿਲੀ ਨੂੰ।
ਮੈਡਮ, ਉਹ ਤੁਸੀਂ
ਮੇਰੇ ਬ੍ਰਦਰ ਨੂੰ ਧਮਕੀਆਂ ਧਮਕੀਆਂ ਆਈ ਜਾਣ ਡੀਆਂ। ਸਾਡਾ ਕੀ ਕਸੂਰ ਆ ਦੱਸੋ?
ਮੈਡਮ ਜੀ,
ਅਸੀਂ ਤਾਂ ਖੁਦ ਜੋਬ ਕਰਨ ਵਾਲੇ ਹੈਗੇ ਆ।
ਪਰ ਮੈਡਮ, ਤੁਸੀਂ ਉਹਦੇ ਪੱਕੇ ਕੋਲ ਰਹਿੰਦੇ ਸੀ, ਤੁਹਾਡੇ ਕੋਲ ਕੋਈ ਨਾ ਕੋਈ ਨੰਬਰ ਤਾਂ ਹੋਏਗਾ ਉਹਨਾਂ ਦਾ। ਨਹੀਂ ਨਹੀਂ
ਡੀਲ ਮੈਡਮ ਕਰਦੇ ਸੀਗੇ।
ਸਾਡੇ ਕੋਲ ਜਿਹੜੇ ਨੰਬਰ ਸੀ ਨਾ, ਉਹੀ ਨੰਬਰ ਅਸੀਂ ਹੁਣ ਜਿਹੜਾ 39 ਵਾਲਾ ਵੀ ਡਬਲ ਹੋਲਡ ਕਰਦੇ ਹੁੰਦੇ ਸੀ, ਜਿਹੜਾ ਫਲਿੱਪ ਵਾਲਾ ਫੋਨ ਸੀ, ਉਹੀ ਫੋਨ ਤੇ ਸਾਡੇ ਨਾਲ ਗੱਲ ਹੁੰਦੀ, ਉਹ ਵੀ ਘਰ ਜਾਣ ਕੇ ਸਾਡੇ ਫੋਨ ਲੈ ਲੈਂਦੇ ਹੁੰਦੇ ਸੀ ਆਫਿਸ ਵਾਲੇ।
ਹੂੰ ਹੂੰ ਅੱਛਾ ਜੀ।
ਨੰਬਰ ਹੀ ਲੱਗੀ ਹੋਈ ਸੀ। ਹਾਂਜੀ, ਤਾਂ ਹੀ ਤਾਂ ਸਾਨੂੰ ਕੁਛ ਪਤਾ ਨਹੀਂ ਲੱਗਣ ਡਿਆ ਹੈਗਾ।
ਨਹੀਂ, ਤੁਹਾਡੇ ਕੋਲ ਕੋਈ ਨਹੀਂ, ਉਹਨਾਂ ਦੇ ਆਧਾਰ ਕਾਰਡ ਵਗੈਰਾ ਕੋਈ?
ਇੱਕ ਐਡਰੈਸ ਉਹਨਾਂ ਦਾ ਮੋਗੇ ਵਾਲਾ, ਇੱਕ ਐਡਰੈਸ ਆ ਮੋਗੇ ਵਾਲਾ ਉਹਨਾਂ ਦਾ।
ਹਾਂਜੀ। ਹਾਂਜੀ,
ਠੀਕ ਹੈ।
ਉਹ ਤੁਸੀਂ ਫਿਰ ਮੈਂਸ਼ਨ ਕਰ ਦਿਓ।
ਹਾਂ, ਉਹ ਕੋਈ ਇੱਕ ਉਹਨੇ ਕਿਹਾ ਸੀ ਇੱਕ ਬੰਦਾ ਫਾਜ਼ਿਲ ਜਿਹੜਾ ਹਰਪ੍ਰੀਤ ਸੀ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਉਹੀ ਕਰਨ ਦੇ ਆ, ਉਹੀ ਕੀਤਾ, ਮੋਗੇ ਵਾਲਾ ਐਡਰੈਸ ਕੀਤਾ ਉਹਨਾਂ ਦਾ। ਹਾਂ, ਹੁਣ ਇਹ ਨੀ ਨਾ ਪਤਾ ਕਿ ਉਹ ਪੱਕਾ ਐਡਰੈਸ ਹੈ ਜਾਂ ਫੇਕ ਐਡਰੈਸ ਦਿੱਤਾ। ਆਧਾਰ ਕਾਰਡ ਨੰਬਰ ਹੀ ਮੇਰੇ ਕੋਲ ਹੈਗਾ। ਇਹ ਨਹੀਂ ਪਤਾ ਹੁਣ ਕੀ ਆ ਲੱਗਦੇ ਵੀ ਕੀ ਹੈ ਫੇਕ ਹੈ ਨਾ। ਜਾਂ ਤੁਸੀਂ ਸਾਡੇ ਨਾਲ ਹੋ ਕੇ ਕੰਮ ਕਰਾਓ, ਤੁਸੀਂ ਵੀ ਸਾਡੇ ਨਾਲ ਰਹੋ ਥੋੜਾ ਜਿਹਾ, ਇਕੱਠੇ ਹੋ ਕੇ ਕੰਪਲੇਂਟ ਕੰਪਲੇਂਟ ਕਰੀਏ ਉਹਨਾਂ ਦੀ।
ਮੈਡਮ, ਅਸੀਂ ਤਾਂ ਤੁਹਾਡੇ ਨਾਲ ਹੀ ਆ, ਇੱਥੇ ਆਖਣਾ ਤੁਰੀਏ, ਇਕੱਠੇ ਹੋਏ ਕਰੀਏ ਕੰਪਲੀਟ ਆਪਾਂ। ਆਓ ਤੁਸੀਂ ਵੀ ਇੱਥੇ।
ਤੁਸੀਂ ਮਿਲ ਸਕਦੇ? ਤੁਸੀਂ ਕਿੱਥੇ ਹੋ?
ਮੈਂ ਦਫ਼ਤਰ ਤੁਹਾਡੇ ਖਲੋਤਾ।
ਦਫ਼ਤਰ ਹੋ?
ਹਾਂਜੀ।
ਤੁਸੀਂ ਕਿੱਥੇ ਮਿਲੋਗੇ ਸਾਨੂੰ?
ਤੁਸੀਂ ਦੱਸੋ ਕਿੱਥੇ, ਮੈਂ ਉੱਥੇ ਆ ਜਾਂਦਾ।
ਕੋਈ ਨਹੀਂ, ਮੈਂ ਤੁਹਾਨੂੰ ਆਪਣੇ ਬ੍ਰਦਰ ਨਾਲ ਗੱਲ ਕਰਕੇ ਨਾ ਪੁੱਛ ਕੇ ਦੱਸਦੀ ਤੁਹਾਨੂੰ। 2 ਮਿੰਟ ਰੁਕੋ। ਉਹਦਾ ਤਾਂ ਸਾਨੂੰ ਲੱਗਾ ਨਹੀਂ ਪਤਾ ਕਿ ਉਹ Gurdaspur ਦਾ ਵਾ। ਜਿਹੜਾ ਹੈਗਾ ਗੁਰਵੀਰ ਸਿੰਘ, ਜਿਹੜਾ ਪੈਸੇ ਪੂਸੇ ਚੱਕਦਾ ਸੀ, ਸਰਦਾਰ ਪ੍ਰਿੰਸ, ਇਹਨਾਂ ਨੂੰ ਪਤਾ ਜਿਹੜੇ ਪਹਿਲਾਂ ਗੱਲ ਕਰ ਰਹੀ, ਉਹ ਕਹਿੰਦਾ ਸੀ ਮੈਂ ਮੋਗੇ ਦਾ ਵਾਂ।
ਤੁਸੀਂ ਮੈਡਮ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ।
ਹੈਲੋ।
ਮੈਂ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ ਫਿਰ ਸਾਨੂੰ।
ਮੈਂ ਤੁਹਾਨੂੰ ਕਰਦੀ ਹਾਂ, ਸਭ ਹੁਣੇ ਕਰਦੀ ਹਾਂ।
ਚਲੋ ਉਹ ਕਰੋ ਤੇ ਇੱਕ ਤੁਸੀਂ ਮਤਲਬ ਕਿ
ਹਾਂਜੀ, ਮੈਂ ਤੁਹਾਨੂੰ ਸੈਂਡ ਕਰਨ ਲੱਗੀ ਹਾਂ, ਲਿੰਕ ਸੈਂਡ ਕਰਦੀ ਹਾਂ, ਇਸੇ ਨੰਬਰ ਤੇ ਸੈਂਡ ਕਰਦੀ ਹਾਂ WhatsApp ਤੇ।
ਹਾਂ, ਤੁਸੀਂ ਮੈਡਮ ਸੈਂਡ ਕਰ ਦਿਓ ਤੇ ਇੱਕ ਸਾਨੂੰ ਤੁਸੀਂ ਮਿਲੋ, ਮਤਲਬ ਆਪਾਂ ਮਿਲ ਕੇ ਤਾਂ ਕਰੀਏ ਡੀਲ ਕੀ ਕਰਨਾ ਉਹਦਾ।
ਹਾਂਜੀ।
ਜੇ ਉਹ ਵੀ ਤੁਹਾਡੇ ਕੋਲ ਕੋਈ ਡਾਕੂਮੈਂਟ ਮਾੜਾ ਚੰਗਾ ਪ੍ਰੂਫ ਹੈਗਾ, ਉਹ ਲੈ ਕੇ ਨਾਲ ਆ ਜਾਓ।
ਜੀ ਜੀ ਜੀ, ਬਿਲਕੁਲ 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 ਸਰ।
ਤਾਂ ਤੁਹਾਨੂੰ ਨਹੀਂ ਦੱਸਿਆ ਵੀ ਅਸੀਂ ਆਫਿਸ ਲੱਗੇ ਆ ਬੰਦ ਕਰਨ?
ਮੈਂ ਤੁਹਾਨੂੰ ਹੁਣੇ
ਮੈਂ ਕਿਹਾ ਤੁਹਾਨੂੰ ਦੱਸਿਆ ਵੀ ਇਹਨੇ ਵੀ ਆਫਿਸ ਲੱਗੇ ਆ ਬੰਦ ਕਰਨ?
ਠੀਕ ਹੈ, ਮੈਂ ਤੁਹਾਨੂੰ ਹੁਣੇ ਕਰਦੀ। ਠੀਕ ਹੈ ਸਰ। ਤੁਹਾਨੂੰ ਤੇ ਛੁੱਟੀਆਂ ਪਈਆਂ ਹੋਈਆਂ ਸੀ ਤੇ ਅੱਜ ਆਫਿਸ ਹੋਣਾ ਹੀ ਸਾਨੂੰ ਤੇ ਫਿਰ।
ਮੇਰਾ ਨਾਮ ਵਿਲਸਨ ਮਸੀਹ ਹੈ ਤੇ ਮੈਂ ਇੱਥੇ ਪੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, 27 ਤਰੀਕ ਦੀ ਵੀਜ਼ਾ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ 11 ਵਜੇ ਦਾ ਟਾਈਮ ਦਿੱਤਾ ਸੀ, 11 ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ। ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ 6 ਲੱਖ ਰੁਪਏ ਦਿੱਤਾ ਦਾ ਮੈਂ। ਡਾਕੂਮੈਂਟ ਨਹੀਂ, ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲਾਈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ।
ਤੇ ਵੀਜ਼ਾ ਸਹੀ ਆ?
ਬਾਕੀ ਟਿਕਟ ਦਾ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿੱਕਰ ਵੀਜ਼ਾ ਆ ਉੱਧਰ ਜਾ ਕੇ ਲੱਗੇਗਾ ਨਾ। 6 ਲੱਖ।
ਹੁਣ ਦਫ਼ਤਰ ਹੈ ਕੋਈ?
ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ, ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਕਿ ਜਾਂ ਮੇਰੇ ਪੈਸੇ ਦਵਾਏ ਜਾਣ।
ਭਾਈ, ਮੇਰਾ ਨਾਮ ਮੋਹਿਤ ਬੈਂਸ ਹੈ, ਮੈਂ ਗਰੋਟੇ ਦਾ ਇੱਧਰ ਰਹਿਣ ਵਾਲਾ ਤੇ ਮੇਰੇ ਨਾਲ 60,000 ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ ਤੇ ਮੈਨੂੰ ਕਹਿੰਦੇ ਪਏ ਕਿ 14 ਲੱਖ ਰੁਪਇਆ ਹੋਰ ਦੇ ਤੇ ਤੈਨੂੰ ਬਾਹਰ ਭੇਜ ਦੇਣਾ ਹੈ। ਮੈਂ ਪੇਮੈਂਟ ਦੇਣ ਆਉਣ ਲੱਗਾ ਸੀਗਾ, ਬਟ ਮੈਂ ਰੁਕ ਗਿਆ। ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ, ਦੀਵਾਲੀ ਤੱਕ ਵੇਟ ਕਰ ਲੈ, ਉਸ ਤੋਂ ਬਾਅਦ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ 10 ਨਵੰਬਰ ਤੋਂ ਬਾਅਦ ਦਾ ਬੈਚ ਲੈਣਾ ਹੈ। ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ, ਮੈਂ ਉਹਦੇ ਕਰਕੇ ਰੁਕੇ ਦਾ ਸੀਗਾ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ 10 ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਉਦੋਂ ਦਵਾਂਗੇ ਆਪਾਂ, 14 ਲੱਖ ਰੁਪਇਆ ਜੋ ਬਣਦੀ ਹੈ। ਫਿਰ ਸਾਨੂੰ ਕਹਿਣ ਲੱਗੇ ਕਿ ਹਾਂ, ਪੇਮੈਂਟ ਹੋਣ ਦੇ ਤੋਂ ਹਾਫ ਰੀਚ ਤੇ ਦੇ ਦਿਓ, 7 ਲੱਖ ਹੋਣ ਦੇ ਤੋਂ 7 ਲੱਖ ਉੱਤੇ ਪਹੁੰਚ ਕੇ ਦੇ ਦਿਓ। ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ, ਆਪਾਂ 7 ਲੱਖ ਰੁਪਇਆ ਉਦੋਂ ਦੇ ਦਾਂਗੇ।
ਕਿਹੜੀ ਕੰਟਰੀ ਜਾਣਾ ਸੀ, ਕਿੰਨੇ ਪੈਸੇ ਦੇਣੇ?
ਆਸਟ੍ਰੇਲੀਆ ਜਾਣਾ ਸੀਗਾ, 14 ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਲੇ ਮੈਂ 60,000 ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ।
ਅੱਜ ਇੱਥੇ ਪਹੁੰਚੇ ਹੋ, ਅੱਜ ਕੀ ਵੇਖਿਆ ਆ ਕੇ?
ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਆ, ਉਹ ਸਭ ਇੱਥੇ ਇਦਾਂ ਹੀ ਵਿਚਾਰੇ ਫਿਰ ਰਹੇ ਨੇ, ਟੈਨਸ਼ਨ 'ਚ ਨੇ। ਕਈਆਂ ਦੇ ਬੜੇ ਬੜੇ ਪੈਸੇ ਲਏ ਆ, ਕਈਆਂ ਕੋ 7, ਕਈਆਂ ਕੋ 15, ਕਈਆਂ ਕੋ 14।
ਸਾਡੀ ਇੱਕੋ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਪੁਲਿਸ ਆਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਹੈ। ਬਾਕੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਤੇ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਆ, ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ ਸੀ?
ਕੋਈ ਤਕਰੀਬਨ 60-70 ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚੱਲੋ, ਆਪੇ ਆਪਣੇ ਆਪਣੇ ਐਪਲੀਕੇਸ਼ਨ ਅਪਲਾਈ ਕਰੋ।
ਉਸ ਤੋਂ ਬਾਅਦ ਕਰਦੇ।